ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਲੱਖੇ ਪਹੁੰਚ ਚੁੱਕੇ ਆ। ਵੇਖੋ ਅੱਜ ਵੀ ਬਾਈ ਨੇ ਪੰਜ ਛੇ ਪਸ਼ੂ ਲੈ ਹੀ ਆਏ ਆ। ਚਲੋ ਮਾਲ ਤਾਂ ਰੋਜ਼ ਹੀ ਵੇਚੀ ਜਾਂਦੇ ਆ।
ਆ ਕੁਰਸੀਆਂ ਮਾੜੀਆਂ ਪਰਾਂ ਕਰਦੇ।
ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਦੀਪ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ
ਲੱਗਣਾ ਠੀਕ
ਸਤਿ ਸ਼੍ਰੀ ਅਕਾਲ ਜੀ।
ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ ਜੀ? ਵਧੀਆ ਵਧੀਆ, ਕਿਰਪਾ ਤੁਹਾਡੀ। ਵਧੀਆ ਵਧੀਆ।
ਆਹ ਟੋਕਰੀ ਬੰਦੀ
ਇਹ ਵੱਖਰਾ ਰਿਵਾਜ ਕੱਢਿਆ ਅੱਜ।
ਨਹੀਂ ਆ ਰਿਵਾਜ ਆਇਆ ਨਵਾਂ।
ਚਲਾ ਹੋ ਗਿਆ ਨਾ ਨਵਾਂ ਹੈ, ਚਲਾ ਹੋ ਗਿਆ ਲੱਗਦਾ।
ਹਾਂਜੀ।
ਠੰਡੀ ਬੜੀ ਮੱਝ ਸੰਦੀਪ ਇਹਦਾ ਪਾਉਣ ਡਿਆ ਮੈਂ,
ਹਾਂ।
ਅੱਛਾ,
ਤੇ ਮੈਂ ਕਿਹਾ ਇਦਾਂ ਵੇਖੀਏ ਪਾ ਕੇ ਤਾਂ ਬੜੀ ਵਧੀਆ ਹੀ ਲੱਗੀ ਪਾਤੀ।
ਇਹਦਾ ਕਿਹਨੇ ਕਹਿ ਦਿੱਤਾ ਹੈ?
ਹਾਂਜੀ, ਹਾਂਜੀ,
ਮੇਕਅਪ ਪੂਰਾ ਕੀਤਾ।
ਮੈਂ ਨਾਲ ਲੈ ਨਹੀਂ
ਹਾਂਜੀ।
ਚਲੋ ਲੋਕੀ ਸੰਦੀਪ ਨਹਾਉਂਦੇ ਨਹਾਉਂਦੇ ਨੇ, ਆਪਾਂ ਟੌਰ ਕਰਦੇ ਨੇ ਚਵਾਰੀ ਦਾ ਮਾਸਾ।
ਨਹੀਂ ਯਾਰ,
ਘੁੰਡ ਕੱਢ ਕੇ ਰੱਖਿਆ ਪੂਰਾ।
ਨਹੀਂ ਯਾਰ, ਆਹ ਨਹੀਂ ਸੋਹਣੇ ਬਣ ਗਏ, ਸੋਹਣੇ ਲੱਗ, ਸੋਹਣੇ ਲੱਗ।
ਸਹੀ ਸਹੀ ਗੱਲ ਹੈ। ਠੰਡੀ ਹੀ ਮੱਝ ਮਾਸਾ ਤੇ ਮੈਂ ਇਦਾਂ ਕਰ ਲਿਆ ਤੇ ਮੈਂ ਕਿਹਾ ਚੱਲ ਇਹਨੂੰ ਰੱਖ ਸੀ ਜੀ। ਕਈ ਮਈਆਂ ਚੰਗੀਆਂ ਹੁੰਦੀਆਂ ਨੇ।
ਗਾਈਆਂ ਫੇਰ ਲੈ ਆਂਦੀਆਂ ਫਿਰ ਹੈ,
ਗਾਈਆਂ ਸੇ
ਗਾਈਆਂ ਹੈਗੀਆਂ ਜੇ ਬੈੜਾਂ ਦੋ ਤਿੰਨ।
ਤਿੰਨ ਬੇਟਾ।
ਹਾਂਜੀ।
ਤਿੰਨ ਤਿੰਨ ਹੀ ਮੱਝਾਂ, ਛੇ ਡੰਗਰ ਸੰਦੀਪ, ਛੇਵੇਂ ਚੋਟੀ ਦੇ ਡੰਗਰ ਹੈ।
ਚਲੋ ਝੋਟੀ ਦੇ ਛੇਵੇਂ।
ਸਿਰੇ ਦੇ ਵੱਧ ਤੋਂ ਵੱਧ ਚੀਜ਼ ਵਿਖਾਉਂਦੇ ਆ ਅੱਜ ਤੁਹਾਨੂੰ। ਚਲੋ ਆਹ ਮਹੀਂ ਆ ਗਈ ਜੋ ਕਿੰਨਾ ਦੁੱਧ ਦਸੀਏ।
ਠੀਕ ਆ।
ਠੰਡਾ ਕਰਕੇ ਸੰਦੀਪ ਵੀਰ 14 ਕਿਲੋ ਦੁੱਧ ਹੈ
ਆ ਮੈਂ ਥੱਲੇ।
ਅੱਜ ਸੱਤਵਾਂ ਦਿਨ ਸੂਈ ਨੂੰ।
14 ਪੂਰਾ।
ਅੱਛਾ ਤੋਰੋ ਜੀ ਫਿਰ।
ਹਾਂਜੀ ਵੇ।
ਲੋ ਜੀ, ਠੰਡਾ ਕਰਕੇ 14 ਕਿਲੋ ਦੁੱਧ, ਸਤਵਾਂ ਦਿਨ ਹੋ ਗਿਆ ਸੂਈ ਨੂੰ। ਕੱਟੀ ਕੱਟਾ ਮਗਰ ਆ ਗਿਆ।
ਕੱਟਾ
ਤੇ ਵੇਖੋ ਮੇਰੇ ਥਾਨੇ ਵਾ ਕੱਲਾ ਕੱਲਾ ਥਾਂ ਲੱਗਾ।
ਵੇਖੋ ਵਿਖਾਓ।
ਬਾਕੀ ਗੱਲ ਸਹੀ, ਕੱਟਾ ਵੇਖੋ ਕਰਾ ਦੀ ਕੱਟਾ। ਵਾਹ ਜੀ ਕੀ ਬਾਤ, ਵੇਖੋ
ਵੇਖੋ ਮੱਝ ਦਾ।
ਆਹ ਵੇਖੋ ਕਰਾ ਦੀ। ਤੇ ਮੈਂ ਦੀ ਵੇਲ ਵੀ ਪੂਰੀ ਹੈ, ਕੋਈ ਬਾਹਰੋਂ ਨਹੀਂ, ਇੱਥੋਂ ਹੀ ਲੋਕਲ ਮਾਲ ਆ। ਵੇਖੋ ਬੱਕਰੀ ਨਹੀਂ ਵਿਕੀ
ਬੱਕਰੀ ਰੱਖ ਲਈ ਸੀ ਦੋ ਕੁ ਦਿਨ।
ਆਂ ਦੋ। ਵੇਖੋ ਦਿਖਾਓ ਕੈਮਰਾਮੈਨ ਜੀ। ਹਾਂਜੀ ਵੇ ਲੱਖਾ ਜੀ,
ਬਹੁਤ ਚੰਗੀ ਮੈਂ ਸੰਦੀਪ ਵੀਰ, ਇੱਕ ਦੰਦ ਕਾਲੀ ਜੈਡ ਬਲੈਕ ਦੂਸਰੇ ਲੈਂਦੇ।
ਬੋਲੋ ਫਿਰ।
ਮੈਂ ਤਾਂ ਹੈਗੀ ਲੱਖ ਦੀ ਤੇ 95,000 ਦੀ ਮੈਂ ਦੇ ਦਾਂ।
ਹਾਂਜੀ,
90 ਦੀ ਦੇ ਦਾਂਗੇ ਸੰਦੀਪ, ਪੰਜ ਹੀ ਛੱਡ ਦਾਂਗੇ।
90,000 ਦੀ। ਵੇਖੋ
ਵੇਖੋ ਮੈਂ
ਇੱਕ 20 15 10 ਵੀ ਮੰਗ ਲੈਂਦੇ, ਪਰ 90 ਦੀ ਮਹੀਂ 14 ਕਿਲੋ ਪੂਰਾ।
90
ਪਰ ਚੜ੍ਹਨੀ ਸੰਦੀਪ ਵੀਰ ਮੱਝ ਦੁੱਧ ਤੇ 16 17 ਕਿਲੋ ਦੁੱਧ ਭਰਦੀ।
ਹੈ, 16। ਅੱਛਾ, ਵੱਡੀ ਵੱਡੀ ਮੱਝ ਨਾਲ ਭਾਰੇ ਹਨਾ।
ਹਾਂਜੀ, ਪੂਰੀ ਕਾਇਮ ਮਹੀਂ। ਹਾਂਜੀ,
ਲਓ ਜੀ ਆ ਗਿਆ
ਆਹ ਸੰਦੀਪ ਜੀ ਤੀਜੇ ਸੂਏ ਮਹੀਂ ਆ, ਸੂਈ ਨੂੰ ਹੋ ਗਏ ਅੱਜ 15 ਦਿਨ, 13 ਕਿਲੋ ਦੁੱਧ ਦੇ ਥੱਲੇ
13 ਕਿਲੋ।
ਪੂਰਾ ਠੰਡਾ ਕਰਕੇ
ਵੇਖੋ ਜੀ, 13 ਕਿਲੋ ਦੁੱਧ ਆ। ਕੱਟਾ ਇਹਦੇ ਮਗਰ,
ਕੱਟਾ।
ਇਹਦੇ ਮਗਰ ਕਰਦਾ।
ਇਹਦੇ ਮਗਰ ਇਹ ਵੀ ਚੈੱਕ ਕਰੋ, ਮਈਆਂ ਚੈੱਕ ਕਰੋ ਕੋਲ ਦੇਖ ਕਰ।
ਇਹ ਥੋੜੀ ਜਿਹੀ
ਹਾਂ ਆ ਵੇਖੋ, ਉਹ ਪੂਰਾ 13 ਕਿਲੋ ਹੈ।
ਪੂਰਾ 13 ਕਿਲੋ।
ਪੂਛ ਵੇਖੋ ਥੱਲੇ ਖੈਂਦੀ।
ਉਹ ਥੱਲੇ ਲੱਗਦੀ ਹੈ ਕਿ ਹਾਂ ਠੀਕ ਆ ਫਿਰ।
ਕੋਈ ਸਾਈ ਪਾ ਦੇ ਸੰਦੀਪ ਵੀਰ, ਆਨਲਾਈਨ ਚਵਾ ਕੇ ਦੇਵਾਂਗੇ ਦੋ।
ਅਜੇ ਤੱਕ ਮੱਝ ਨੀਲੀ ਦੀ ਖੜੀ ਆ।
ਇਹ ਵੀ ਨੀਲੀ ਦੀ। ਹਾਂਜੀ,
ਹਾਂਜੀ ਲੱਖਾ ਜੀ ਫਿਰ
ਇਹ 75,000 ਦੀ ਮਹੀਂ ਦੇ ਦਾਂਗੇ।
75,000 ਦੀ, ਦੋ 73,
ਛੱਡ ਦਾਂਗੇ ਸੰਦੀਪ ਦੋ।
72 ਦੀ ਦੇ ਦਾਂਗੇ।
72 ਦੀ, 13 ਕਿਲੋ।
ਪੂਰਾ 13 ਕਿਲੋ ਸੰਦੀਪ ਵੀਰ ਚੋ ਕੇ ਕੋਈ ਸਾਈ ਪਾ ਦੇ, 50 ਪਾ ਦੇ, 100 ਪਾ ਦੇ, ਚੋ ਕੇ ਦੇਵਾਂਗੇ।
ਬਸ ਠੀਕ ਆ, ਚਲੋ ਠੀਕ ਆ। ਲਓ ਜੀ ਖੜ ਜਾਓ ਕਰਾਂ ਜੀ।
ਇਹ ਪਾਰ ਦੀ ਮਹੀਂ ਆ ਗਈ ਉਹ।
ਹੁਣ ਵੇਖ ਨੀਲੀ ਨਿਗਾਹ ਮਾਰੋ, ਜਿੱਥੇ ਨੀਲੀ ਮੱਝ ਹੋਊਗੀ ਤੇ ਚੰਗੀ ਗੌਰ ਨਾਲ ਖਾਣੀ ਹੁੰਦੀ ਆਪਾਂ, ਪਰ ਮੈਂ ਨਹੀਂ।
ਵੇਖੋ, ਵੇਖੋ ਮਹੀਂ, ਵੇਖੋ ਇਹਦਾ ਸੰਦੀਪ ਵੀਰ ਨਿਸ਼ਾਨੀ ਨਾ ਇਹਦਾ ਮਹੀਂ ਦਾ ਨਿਸ਼ਾਨੀ ਨਿਸ਼ਾਨੀ
ਹਾਂਜੀ ਅੱਛਾ,
ਜਿਹੜਾ ਝੋਨੇ ਦੀ ਨਿਸ਼ਾਨੀ ਨਾਲ ਰੱਖਿਆ ਉਹਨਾਂ ਨੇ।
ਨਿਸ਼ਾਨੀ।
ਨਿਸ਼ਾਨੀ।
ਵੇਲਾ ਨੀਲੀ ਦੀ ਮੱਝ ਦਾ ਨਿਸ਼ਾਨੀ ਨਾਂ ਰੱਖਿਆ, ਪਰ ਜਿਹਨੇ ਵੀ ਰੱਖਿਆ ਕੋਈ ਸੋਚ ਸਮਝ ਕੇ।
ਆਹ ਵੇਖੋ ਸੰਦੀਪ ਜੀ, ਜਿੰਨਾ ਘਰੋਂ ਲਿਆਂਦੀ ਦੇਖੋ। ਪੁਰਾਣੀ ਤੋਂ ਪੁਰਾਣੀ ਗਾਨੀ ਸ਼ੇਖ ਫਤਿਹ ਬਾਬੇ ਤੋਂ ਲਿਆਉਂਦੇ, ਨਿਸ਼ਾਨੀ ਆਂਦੇ, ਨਿਸ਼ਾਨੀ ਨਾਲ ਨਿਸ਼ਾਨੀ ਰੱਖਿਆ, ਇੰਨੀਆਂ ਗਾਨੀਆਂ ਦੇ ਲਾ ਗਲੋਂ ਪਏ।
ਆ 10 ਸਾਲ ਪੁਰਾਣੀਆਂ ਗਾਨੀਆਂ
ਅੱਛਾ।
10 ਸਾਲ ਪੁਰਾਣੀ ਗਾਨੀ।
ਆਹ ਬਾਪੇ ਕੋਲ ਲਈ ਹੈ ਮੱਝ,
ਵਾਹ।
ਤੇ ਉਹਨੇ ਨਾਂ ਰੱਖਿਆ ਇਹਦਾ ਨਿਸ਼ਾਨੀ, ਵੀ ਇਹ ਪੁਰਾਣੇ ਤੋਂ ਪੁਰਾਣੇ ਰਵੇ ਦੀ ਆ।
ਨਿਸ਼ਾਨੀ ਨਾਂ ਇਹਦਾ,
ਪੁਰਾਣੇ ਪੁਰਾਣੇ ਰਵੇ ਦੀ ਮੈਂ ਵਾਂ।
ਪੁਰਾਣੇ ਰਵੇ ਦੀ ਮੱਝ ਜੀ।
ਦੁੱਧ ਕਿੰਨਾ ਰਿਕਾਰਡ ਆ?
ਆਹ ਵੇਖੋ, ਬੰਦਾ ਝੂਠ ਬੋਲਣ ਵਾਲਾ ਬੰਦਾ ਨਹੀਂ ਜੇ ਕੋਈ ਮਹੀਂ ਲਈ ਹੁੰਦੀ ਤੇ ਵੇਖੋ
ਸੰਦੀਪ, 15 ਕਿਲੋ।
ਨਹੀਂ।
15 ਕਿਲੋ ਆਂਦਾ ਉਹ ਮਹੀਂ ਦਾ ਦੁੱਧ ਚੋਂਦਾ ਰਿਹਾ। ਵੇਖੋ ਬੰਦਾ,
ਹਾਂ, ਸਾਰੀ ਡਿਟੇਲ ਦੱਸਣ ਦੇ ਆਪਣੀ।
ਹਾਂ ਹਾਂ, ਚਲੋ ਕੋਈ ਨਹੀਂ, ਆਂ ਦੋ ਦੁੱਧ
ਨਿਸ਼ਾਨੀ ਨਾ ਇਹਦਾ। ਹੁਣ ਦੁੱਧ 15 ਕਿਲੋ ਦੀ, ਹੁਣ ਇੱਕ ਹਫ਼ਤੇ ਦੀ ਮਹੀਂ ਕੱਚੀ, ਇੱਕ ਹਫ਼ਤਾ ਖੜਦੀ
ਇੱਕ ਹਫਤਾ ਲਊਗੀ। ਤੇ ਲਓ ਜੀ, ਵੇਖੋ ਕਰ ਨਿਸ਼ਾਨੀ ਚੱਲਾਂ ਤੋਂ ਫਿਰ ਨੀਲੀ ਪਿਓਰ।
ਹਾਂਜੀ।
ਤੇ ਆਹ ਵੇਖੋ, ਅਜੇ ਟਾਈਮ ਲੈ ਜੂਗੀ, ਪਰ ਮਤਲਬ 15 ਦਿਨ ਲੈ ਜਾਣੇ।
ਵੇਖੋ ਟਾਈਮ ਲੈ ਜੂਗੀ, 15 ਦਿਨ ਲੈ ਜੂਗੀ, ਪਰ ਬਾਂਦੀ ਮਹੀਂ ਪੂਰੀ ਕੇ।
ਅੱਛਾ, 15 ਦਿਨ ਲੈ ਜਾਣੇ ਘੱਟੋ ਘੱਟ, ਉਹ ਦੇ ਵੀ ਥੱਲੇ ਰੱਖਦੀ ਆ,
ਹਾਂਜੀ,
ਪਿਓਰ ਚੰਗੀ ਗਰੰਟੀ ਵਾਲੀ ਸੰਦੀਪ ਵੀਰ, ਕੋਈ ਦੇਖ ਕੇ ਦਵਾਂਗੇ, ਉਹੋ ਜੀ ਗੱਲ ਨਹੀਂ।
ਗਰੰਟੀ ਵਾਲੀ ਆ। ਬਸ ਠੀਕ ਆ।
ਹਾਂਜੀ।
ਨਹੀਂ, ਠੀਕ ਆ। ਲੱਖਾ ਫਿਰ
ਵੇਖੋ ਸਾਡੇ ਫਾਦਰ ਸਾਹਿਬ ਹੁਣੀ ਬੈਠੇ, ਕੈਮਰਾ ਮਾਰੋ, ਚੇਅਰਮੈਨ ਸਾਹਿਬ ਹੁਣੀ, ਵੱਡੇ ਉਸਤਾਦ।
ਆ ਦਿਖਾਓ। ਵੱਡੇ ਵੱਡੇ ਫੁਆਰੇ ਉਸਤਾਦ।
ਉਸਤਾਦ ਜੀ, ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਆਹ ਰੇਟ ਦੱਸੀਏ
ਹਾਂਜੀ ਫਿਰ।
ਮੈਂ ਨਹੀਂ ਜੀ 80,000 ਦੀ ਦੇ ਦਈਏ।
ਸੰਦੀਪ, ਪੰਜ ਹੀ ਛੱਡ ਦਾਂਗੇ ਸਾਹਮਣੇ ਹੀ।
ਨਾ ਵੇਖ ਲਓ
75,000 ਦੀ।
75,000 ਦੀ ਆਉਂਦੀ ਨਹੀਂ ਆ ਪਿੱਛੋਂ,
ਮੈਂ
ਬਸ ਜਾਣ ਦੋ
75 ਦੀ ਕੋਈ ਇਹਦਾ ਲੱਖ 85 90 ਕੁੱਖ ਨਹੀਂ ਜੋ।
ਹਾਂ ਇਹ ਮੰਦਿਆਂ ਦੀ ਮਈਆਂ, ਇਹ ਲੱਖਾ ਅੰਬਰਸਰੀਆ, ਇਹ ਮੰਦਿਆਂ ਨਹੀਂ ਮਈਆਂ ਇਦਾਂ ਦੀਆਂ ਸੰਦੀਪ ਵੀਰ ਬੰਦੀਆਂ ਦੀਆਂ।
75,000 ਦੀ। ਹੋਰ ਕਰਦੀ ਹੈ? ਨਹੀਂ ਬਣਦੇ ਭਾਈ।
ਹਾਂ
ਇਹ ਸੰਦੀਪ ਪਹਿਲਾਂ ਵੀ ਜਾਇਜ਼ ਰੇਟ ਕਰਦੇ ਤੇ ਹੁਣ ਵੀ ਜਾਇਜ਼ ਹੀ
ਹਾਂ,
ਹਾਂ, ਹੁਣ ਜਾਇਜ਼
ਚੱਲੂਗੀ।
ਰੇਟ ਵੀ ਜ਼ਹਿਰ ਹੀ ਐਵੇਂ ਹਵਾ 'ਚ ਇੰਨਾ ਇੰਨਾ 1.5 ਲੱਖ 30 ਉਹ ਨਹੀਂ ਰੇਟ ਆ।
ਆ।
ਵੇਖੋ ਮਈਆਂ 14 14 ਕਿਲੋ ਵਾਲੀਆਂ ਮਈਆਂ।
ਨਹੀਂ, ਠੀਕ ਆ ਫਿਰ।
ਮਿਲ ਜਾਂਦੀ ਸੰਦੀਪ, ਲੱਖ ਦੀ ਸਿਰੇ ਦੀ ਮਹੀਂ ਲੈ ਕੇ ਦਵਾਂਗੇ।
ਐਵੇਂ ਲੱਖ। ਅੱਛਾ,
ਸਿਰੇ ਦੀ ਲੱਖ ਰੁਪਏ ਕੋਈ ਦੇ ਦੇ, ਸਿਰੇ ਦੀ ਮਹੀਂ ਕੱਢ ਕੇ ਦਿਖਾ ਦਾਂਗੇ ਜਿਹੜਾ 1.30 ਬਾਜ਼ਾਰ 'ਚ ਮੁੱਲ ਹੋਊਗਾ।
ਬਸ ਠੀਕ ਆ, ਚੱਲਾਂ ਤਾਂ ਕਰੋ, ਇੱਥੇ ਨਹੀਂ ਮੁੱਕਣੀਆਂ ਮਈਆਂ।
ਹਾਂ,
ਆ ਨਹੀਂ ਖਾਣ ਦਾ।
ਇਹ ਵਿਖਾਉਂਦੇ ਆਵਾਜ਼ ਪਹਿਲਾਂ ਵੱਡੀ ਆਹ ਸੰਦੀਪ ਜੀ ਬੱਛੀ ਮਗਰ ਆ।
ਇਹ ਵਿਖਾਉਣੇ ਆ, ਵੇਖੋ ਵੱਡੀ ਮੈਂ ਸੰਦੀਪ,
ਆਹ ਵੇਖੋ ਬੈਠ ਆ ਸੂਈ
ਆ ਇਹ ਸੂਈ ਪਰਲੀ
ਪਰਲੀ ਪਰਲੀ ਉਹ ਵੱਡੀ ਵੇ
ਆ, ਆ ਬੱਛੀ ਮਗਰ, ਪਰਸੋਂ ਦੀ ਸੂਈ, ਨਾਲੂ ਨਾਲ 22 ਕਿਲੋ ਦੁੱਧ ਤਿਆਰ ਬੈਠ
ਇਹ ਬੱਚੀ ਆ। ਬੱਲੇ ਬੱਲੇ ਬਾਈ,
ਬੋਲਾ ਹੀ ਸੰਦੀਪ ਨਾਲੋਂ ਨਾਲ ਜੋ ਬੋਲਾ 22 ਕਿਲੋ ਜੋ।
ਬੌਲਾ ਏ। ਹੜੋ
ਬੋਲਾ ਬਾਈ ਕਹਿੰਦਾ ਤੋਰੋ, ਫੁਲਕਾਰੀ ਪਾਈ ਬਾਈ ਨੇ ਹੱਥ ਦੀ, ਦੇਖੋ ਹੈ।
ਹਾਂਜੀ, ਇਹ ਜਿਹਾ ਜਾਨਵਰ ਕੱਢਦਾ ਨਹੀਂ ਕੋਈ, ਥੋੜੀ ਕੀਤਾ ਤਾਂ ਨਹੀਂ ਨਿਕਲਦਾ ਆ।
ਦੇਖੋ
ਬਸ ਠੀਕ ਆ, ਮੰਨ ਕੇ ਬਈ ਲੇਵੇ ਨੂੰ
ਹਾਂਜੀ, ਵੇਖੋ
ਦੇਖੋ, ਤੋਰ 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 ਤੋਰ।
ਤੇਰਾ ਕਰਾ ਕੇ ਕਰਾ ਦੀ, ਦੇਖੀ ਚਲੋ ਕਰਾ ਦੀ, ਰੋਕੇ ਰੋਕੇ। ਆ ਦੇਖੋ, ਆ ਕੱਲਾ ਕੱਲਾ ਥਣ ਤੇ ਥਣ ਵੀ ਮੋਟਾ ਪੂਰਾ
ਦੇਖੋ
ਪੂਰਾ ਮੋਟਾ ਥਣ।
ਮੋਟਾ, ਜ਼ਬਰਦਸਤ ਮੋਟਾ।
ਜਬਰ ਤੁਹਾਨੂੰ ਮੋਟਾ ਪੂਰੇ ਕਿੱਲੇ।
ਜਵਾਬ ਖਾਓ, ਚੋਗੇ ਵਿਖਾ। ਸੰਦੀਪ ਵੀਰੇ, ਗਾਈ ਦੀ ਸਿਫਤ ਆ ਸੰਦੀਪ ਵੀਰੇ, ਵੈੜ ਦੀ ਸਿਫਤ ਆ, ਜਦੋਂ ਚੋਨੇ ਆ
ਹਾਂ,
ਦੇਖੋ
ਨਾ ਉਸੇ ਲਈ ਕਰਮਾਂ ਵਾਲੀ ਗਾਈ ਪੈਣੀ।
ਪਰਾਂ ਛੱਡ ਛੱਡ ਇਧਰੋਂ ਬੱਚਾ ਛੱਡ, ਪਰ ਬੱਚਾ ਲਾ।
ਬਸ ਠੀਕ ਆ। ਆ ਵੇਖੋ,
ਦੇਖੋ ਬੱਚਾ,
ਬਾਲਟੀ ਫੜੋ।
ਮੇਰੀ ਯਾਰ ਸਾਰਾ ਕੰਮ।
ਮੈਂ ਨਾ ਗਾਈ ਸੰਦੀਪ ਵੀਰ ਉਹ ਲੈ ਜੀ ਜਿਹਨੂੰ ਗਾਈ ਕਹਿੰਦੇ ਆ।
ਹਾਂ।
ਗਾਈ ਨਾਲ ਸੰਦੀਪ ਵੀਰ ਉਹ ਕੱਢੀ ਦੀ ਗਾਈ ਜਿਹੜੀ ਗਾਈ ਹੋਵੇ।
ਗਾਂ ਹੋਵੇ ਜਿਹੜੀ, ਬਿਲਕੁਲ ਠੀਕ ਆ।
ਵੇਖੋ ਇੱਧਰ ਕੈਮਰਾਮੈਨ ਜੀ ਲਿਆਓ।
ਕੈਮਰਾਮੈਨ ਦਿਖਾਓ, ਨੇੜੇ ਕਰੋ।
ਥਣ ਵੇਖੋ ਸੰਦੀਪ ਵੀਰ, ਥਣ ਨਹੀਂ ਲੱਭਦਾ।
ਵੇਖੋ ਥਣ। ਗਾਈਆਂ ਐਵੇਂ ਭੁੜਕੀ ਜਾਣਗੀਆਂ, ਕਈ ਇਹੋ ਜਿਹੀਆਂ ਹੁੰਦੀਆਂ। ਵੇਖੋ, ਵੇਖੋ ਗਾਂ। ਮਹੀਂ ਹੈ, ਗਾਂ ਨਹੀਂ ਹੈ, ਮੈਂਹ ਹੈ।
ਸੰਦੀਪ ਦੀ ਫੈਟ ਪੂਰੀ ਕ੍ਰੋਸ ਚ, ਫੈਟ ਹਾਂਜੀ, ਕ੍ਰੋਸ ਚ ਆ।
ਕ੍ਰੋਸ ਆ ਗਈ ਆ। ਆ ਗਈ ਆ।
ਪੂਰਾ ਮੋਟਾ ਥਣ ਆ ਸੰਦੀਪ ਦਾ, ਆਹ ਵੇਖੋ ਥਣ। ਥਣ ਵੀ ਇਹ ਗਾਈ ਦੇ ਦੁੱਧ ਕੱਢਦੀ ਆ ਤੇ ਕਿੱਥੋਂ ਤੱਕ ਚੱਡਾ ਮੋਟਾ।
ਹਾਂ, ਠੀਕ ਹੈ। ਚਲੋ।
ਵੇਖੋ।
ਬਸ ਠੀਕ ਆ।
ਵੇਖ ਲਓ, ਤੂੰ ਵੀ ਮਾਰ ਕੇ ਵੇਖਣੀ ਆ ਸਾਰਾ, ਬੜੀ ਗਾਂ ਆ ਤੇ ਵੇਖੋ ਸਹੀ ਟਰਾਈ ਕਰਕੇ। ਵੇਖੋ ਸਹੀ।
ਵੇਖੋ ਸਹੀ, ਗਾਂ ਦੀ ਜਾਨ ਤੇ ਵੇਖੋ।
ਵੇਖੋ ਸਹੀ ਮਾਰ ਕੇ।
ਲਿਆਓ, ਲਿਆਓ, ਲਿਆਓ।
ਵੇਖੋ ਸਹੀ, ਇੱਕ ਵਾਰੀ ਰੈਡੀ ਆ। ਲੱਤ ਨਹੀਂ ਮਾਰਨੀ ਸੰਦੀਪ, ਵੱਜੀ ਬੈਠਣੀ ਆ, ਵੇਖੋ ਸਹੀ।
ਗਾਲੀ ਫਿਰ ਅੱਗੇ ਕਰਦੀ ਵੇਖੋ।
ਵੇਖੋ। ਜਾਪਦਾ ਕਿ ਨਹੀਂ ਭਲਵਾਨ ਚੋਣ ਡਿਆ।
ਨਾਮੀ। ਨਾਮੀ ਭਲਵਾਨ ਗਾਈ ਚੋਣ ਡਿਆ।
ਚਲੋ, ਠੀਕ ਆ।
ਔਰ ਹੋਣੇ ਕਰੀ।
ਭਲਵਾਨ ਜੀ, ਚੰਗੀ ਚੰਗੀ ਗਾਈ ਨੂੰ ਚੰਗਾ ਹੀ ਬੰਦਾ ਚੋਵੇ, ਫੇਰ ਹੀ ਵਧੀਆ ਲੱਗਦਾ।
ਖੋਲੋ। ਹਾਂਜੀ। ਇਹਦਾ ਹੱਥ ਤਾਂ ਤੈਨੂੰ ਪਤਾ ਹੀ ਹੈ।
ਕਹਿੰਦੇ ਨੇ ਸਿਆਣੇ, ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ।
ਤੋਰੋ ਕਰਾ ਦੇ।
ਵੇਖੋ ਗਾਈ।
ਵੇਖੋ।
ਵੇਖੋ, ਕੱਲਾ ਕੱਲਾ ਥਣ ਲੱਗਾ।
30 ਸਾਲ ਸੰਦੀਪ, 30 ਸਾਲ ਸਾਡੇ ਡੈਡੀ ਨੇ ਗਾਈਆਂ ਵੇਚੀਆਂ ਇੱਕ ਠੋਕ ਕੇ।
ਬਸ ਠੀਕ ਆ, ਓਕੇ।
30 ਸਾਲ।
ਗਾਈਆਂ ਦਾ ਉਸਤਾਦ ਬੈਠਾ ਹੋਇਆ, ਗਾਈਆਂ ਦਾ ਉਸਤਾਦ।
ਬੇਲੀ ਬਣਦੇ ਨੇ ਅੱਜ ਦੇ ਨਿਆਣੇ।
ਤੁਹਾਡੀ ਇਹਦੇ ਲਈ ਆ ਕਿ ਨਹੀਂ?
ਹਾਂਜੀ।
ਓਏ, ਉਸਤਾਦ ਹੀ ਅਕਸਰ। ਹਾਂਜੀ। ਤੇ ਬਾਹਰਲਾ ਕੋਈ ਉਸਤਾਦ?
ਹਾਂਜੀ।
ਇਹੀ ਉਸਤਾਦ ਹੈ ਬਾਪੂ ਤੁਹਾਡਾ?
ਉਸਤਾਦ ਹੈ ਸਾਡਾ।
ਹਾਂ, ਵੇਖੋ, ਕੋਈ ਬਾਹਰੋਂ ਨਹੀਂ। ਹਾਂਜੀ ਫਿਰ।
ਗਾਈ ਤਾਂ ਹੈਗੀ 85,000 ਦੀ। ਪਰ 80,000 ਦੀ ਗਾਈ ਦੇ ਦਾਂਗੇ।
80 ਦੀ ਦੇ ਦਾਂਗੇ ਸੰਦੀਪ।
ਛੋੜ।
ਛੋੜ ਕਰ ਦੇ, ਕਿੰਨੀ ਦੋ ਹੀ।
ਦੋ ਛੱਡ ਦਾਂਗੇ। ਕਿਰਾਇਆ ਛੱਡ ਦਾਂਗੇ 2000।
ਚਲੋ, ਵੈੜ 30 ਲੀਟਰ ਦੁੱਧ ਹੋਵੇ ਤੇ ਫੈਟ ਵੀ 6।
ਸੰਦੀਪ, 1 ਰੁਪਈਆ ਨਾ ਦੇਵੇ, ਘਰ ਜਾ ਕੇ ਪੈਸੇ ਪਾ ਦੇ ਜੇ ਵੈੜ ਮਾੜੀ ਹੋਵੇ।
ਚਲੋ, ਬਸ ਠੀਕ ਆ।
ਇੱਕ ਦੁੱਕੀ ਨਾ ਦਵੇ।
ਆ ਗਈ। ਪਹਿਲਾ ਸੂਆ।
ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ।
ਚਾਰ ਦੰਦ, ਪਹਿਲਾ ਸੂਆ। ਇਹ ਵੀ ਵੇਖੋ ਕਰਾ ਦੇ।
ਇਹ ਵੀ ਕਹਿਣਾ ਘੱਟ ਨਹੀਂ ਆਂਦੀ ਇਹ ਮੈਂ।
ਇਹ ਘੱਟ ਕਿੱਥੇ ਆ, ਇਹ ਵੀ ਬੜੀ।
ਇਹ ਵੀ
ਕਹਿੰਦੀ ਮੈਂ ਠੀਕ ਆ, ਮੇਰਾ ਹੁਸਨ ਬਾਹਲਾ।
ਮੈਂ ਸੰਦੀਪ ਰਿਕਾਰਡ ਵਾਲਾ ਜਾਨਵਰ ਲਈਦਾ।
ਹੈਂ?
ਰਿਕਾਰਡ ਵਾਲਾ। ਘਰ ਹਰਿਆਣੇ ਦੀ ਗਾਈਆਂ ਮਈਆਂ ਲਈਦੀਆਂ।
ਵੇਖੋ ਕਰਾ ਦੇ।
ਵੇਖੋ ਵੱਛੀ।
ਚੱਲਣ ਦੋ ਕਰਾ ਦੇ।
ਵੇਖੋ ਵੱਛੀ ਆ। ਹੈ ਕਿ ਨਹੀਂ ਸੰਦੀਪ ਵੱਛੀ? ਪਹਿਲੀ ਦਾ ਥਣ ਵੇਖੋ, ਪਹਿਲੇ ਨੇ ਦਾ।
ਹੁਸਨ ਵੇਖੋ, ਹੁਸਨ।
ਹੁਸਨ ਵੇਖੋ ਕਿੱਡਾ ਸੋਹਣਾ।
ਹੁਸਨ।
ਇਹ ਕਹਿੰਦੇ ਮੇਰਾ ਹੁਸਨ ਬਹੁਤ ਅੰਦਰ ਵਾਧਾ।
ਵੇਖੋ ਚਾਰ ਦੰਦ।
ਵੇਖੋ।
ਉਧਰ ਵੀਰ ਜੀ ਦੰਦ ਵੀ
ਆਹ ਦਿਖਾਓ।
ਇੱਧਰ ਦੰਦੀਆਂ ਨਹੀਂ, ਨਹੀਂ ਦੰਦੀਆਂ।
ਹਾਂ, ਹਾਂ।
ਦੰਦੀਆਂ ਨੇ ਚਾਰ।
ਤੋਰੋ, ਤੋਰੋ ਕਰਾ ਦੇ। ਠੀਕ ਆ।
ਬਸ। ਹਾਂਜੀ ਫਿਰ।
ਇਹ ਸੰਦੀਪ ਵੀਰ ਜੀ 50,000 ਦੀ ਵੱਛੀ ਦੇ ਦਾਂਗੇ ਤੇ 2000 ਰੁਪਇਆ ਛੋਟ ਕਰ ਦਾਂਗੇ, 48,000।
ਨਹੀਂ, ਠੀਕ ਆ, ਜੈ ਜੀ ਆ,
ਹਾਂ, ਜੈ
ਜਾਇਜ਼ ਵੇਖ ਲਓ ਰੇਟ।
ਚੱਲਣ ਦੇ ਕਰਾਂ ਦੀ ਜੈ। ਅਜੇ ਇੱਕ ਹੋਰ ਖੜੀ ਆ, ਇਹ ਵੀ ਘੱਟ ਨਹੀਂ ਕਿਹੜੀ, ਮੈਂ ਵੀ ਠੀਕ ਆ।
ਆ ਵੀ ਇਹ ਵੀ ਕਿਸੇ ਨਾਲ ਘੱਟ ਨਹੀਂ। ਇਹ ਰਾਤ ਦੀ ਸੂਈ ਆ ਵੱਛੀ ਮਗਰ ਕੱਲ ਦੀ, ਤੇ 15 ਲੀਟਰ ਬੋਲਾ ਤਿਆਰ ਥੱਲੇ, 22 ਲੀਟਰ ਦੁੱਧ ਦੀ ਗਰੰਟੀ ਹੈ।
ਬੱਲੇ ਬੱਲੇ, ਪਰ ਬਸ ਰੱਖਿਆ। ਪਰ ਇੱਕ ਗੱਲ ਆ, ਇਹ ਵੀ ਤੋਰੋ ਥੋੜੀ ਲਿਬੜੀ ਤੇ ਬੜੀ
ਵੇਖੋ ਗਾਈ
ਚੱਡੇ ਵੇਖੋ ਚੱਡੇ
ਚੱਡੇ ਚੱਡੇ
ਆ ਇਹ ਸੰਦੀਪ
ਲੇਵੇ
ਆ
ਆ ਵੇਖੋ ਇਹ
ਵੇਖੋ ਲੇਵੇ।
ਵੇਖੋ, ਵਾਕਈ ਚੱਡੇ ਕੱਟ ਕੱਟ ਕੱਟ
ਤੁਹਾਨੂੰ ਮੈਂ ਸੰਦੀਪ ਪਹਿਲਾਂ ਦੱਸਿਆ, ਗਾਈ ਉਹ ਲਿਆਵਾਂਗੇ ਘਰ ਹਰਿਆਣੇ ਦੀ ਤੇ ਮੱਝ ਵੀ ਉਹ ਲਿਆਵਾਂਗੇ ਜਿਹੜੀ ਸਿਰੇ ਦੀ ਹੋਊ।
ਬਿਲਕੁਲ।
ਲੇਵਾ ਵੇਖੋ ਮੇਰਾ ਵੀਰ ਮੱਛੀ ਵੇਖ।
ਬਸ ਠੀਕ ਆ,
ਝੁੰਗੀ ਵੈੜ ਵੇਖੋ ਸੰਦੀਪ,
ਤੋਰ ਦੇ ਤੋਰ ਦੇ ਤੋਰ ਦੇ।
ਤੋਰੋ ਜੀ, ਤੋਰੋ ਤੋਰੋ
ਵੇਖੋ ਮੱਛੀ।
ਤੋਰੋ ਕਰਾਂ। ਬਸ ਠੀਕ ਆ ਕਿ
ਥਣ ਵਿਖਾਓ ਵੀਰ ਜੀ, ਥਣ ਵੇਖੋ
ਇਹ ਕਹਿੰਦੀ ਮੇਰਾ ਹੁਸਨ ਵਾਲਾ ਹੈ।
ਇਹ ਪਤਾ ਨਹੀਂ ਹੁੰਦੀ ਨਹੀਂ ਕਿਸੇ ਨੂੰ।
ਝੁੰਗੀ ਹੈ, ਕੋਈ ਠੰਡੀ ਠੁੰਡੀ ਮਾਰਦੀ ਨਹੀਂ, ਡਰਦੀ ਜ਼ਰੂਰ ਆ।
ਹਾਂ ਤੋਰੋ, ਸਿੰਘ ਵੀ ਮੋਟਾ,
ਹਾਂਜੀ
ਚੱਲ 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 ਚੱਲ,
ਮੋਟਾ ਸਿੰਘ ਪੂਰਾ ਐ ਜਾਂਦਾ ਪੂਰਾ।
ਪੂਰਾ ਚੱਡਾ ਕਿੱਥੇ ਕਿੱਥੇ ਥਣ
ਦੋਨੋਂ
ਡਰਦੀ ਕਿਉਂ? ਇੱਧਰ ਆ।
ਇਹ ਸੰਦੀਪ ਵੀਰ ਜੀ ਵੈੜ 45,000 ਦੀ, 42,000 ਦੀ ਦੇ ਦਾਂਗੇ। ਪਰ ਦੁੱਧ 20 ਦਾ ਪਲੱਸ
ਵਾਕਿਆ ਗੱਲ ਸਹੀ ਆ। ਮੈਂ ਕਹਿੰਦਾ ਇਹ ਲੱਖਾ ਲੱਖਾ ਵਾਕਈ ਅਸਲ ਗਈ ਲੱਖਾ ਵੀ ਰੇਟ ਵੇਖ ਲਓ, ਰੇਟ ਨਾ ਪਸ਼ੂ ਵਿਕਣਾ।
ਲੱਖਾ ਤਾਂ ਰੇਟ ਵੇਖ ਲਓ, ਲੇਵੇ ਵੇਖ ਲਓ ਥੱਲੇ ਲੇਵੇ।
ਹਾਂ, ਤੇ ਲੇਵੇ ਇੱਕ ਕੈਮਰਾ ਜੀ ਘੁਮਾ ਕੇ ਵਿਖਾ ਲਓ ਲੇਵਾ ਚੰਗੀ ਤਰ੍ਹਾਂ।
ਹਾਂ
ਵੇਖਿਆ ਸੰਦੀਪ ਰੇਟ?
ਹਾਂ,
ਕੋਈ ਸੰਦੀਪ ਲਾਲਚ ਨਹੀਂ ਕਰੀਦਾ, 2-3 ਹਜ਼ਾਰ ਨਫਾ ਲਈਦਾ, ਦੇਈ ਜਾਈਦਾ ਪਸ਼ੂ, ਨਗਦਾਂ ਨਾਲ ਲਈਦਾ, ਨਗਦਾਂ ਨਾਲ ਲੱਭਦੇ ਜਾਂਦੇ ਆ।
ਬਸ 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 ਨਾ, ਬਸ ਬਸ।
ਜੇ ਲਾਲਚ ਬੁਰੀ ਬਲਾ, ਫਿਰ ਵੱਧ ਨਫਾ ਮੰਗਾ ਤੇ ਪਸ਼ੂ ਇੱਥੇ ਘਰੋਂ ਘਰ।
ਨਹੀਂ ਨਹੀਂ, ਉਹਦਾ ਹੈਗਾ
ਹਾਂਜੀ, ਤੇ ਬਾਹਰ ਹੀ ਮਈਆਂ ਲਈਆਂ ਸੰਦੀਪ, ਚਾਰ ਪੰਜ ਚੰਗੀਆਂ।
ਠੀਕ ਆ।
ਹਾਂਜੀ, ਮਾਲ ਮਿਲਦਾ ਸੰਦੀਪ, ਐਵੇਂ ਕਹੀ ਜਾਈਏ ਵੀ
ਚਲੋ ਐਂ ਇੱਥੇ ਰੱਖੋ।
ਨਾ
ਗਰਮੀਆਂ ਆ ਗਈਆਂ, ਉਹ ਅਜੇ ਆ ਵਾਗ ਵੀ ਆ।
ਪਸ਼ੂ ਸੰਦੀਪ ਨਿਗਾਹ ਕੁਆਲਿਟੀ ਵਾਲੀ ਲਿਆਈ ਦੀ, ਪੂਰਾ ਡੰਗਰ ਲੜਾ ਦੁੱਧ ਆ ਵੀ ਪਤਾ ਲੱਗੇ ਕਿਸੇ ਦੇ ਘਰ। ਇੰਨਾ ਚਿਰ ਸੰਦੀਪ ਵੀਰ ਤੁਹਾਡੇ ਵੀਡੀਓ ਦੇ ਮਾਲ ਵਿੱਚ ਆ ਨਾ, ਘਰ ਘਰ ਜਾ ਕੇ ਰੋਟੀ ਖਾਧੀ ਮੈਂ, ਤੇ ਕਦੀ ਗਲਤ ਕੰਮ ਨਹੀਂ ਕਿਤੇ ਹੋ ਗਿਆ ਉਹ ਮੈਂ ਕਹਿ ਨਹੀਂ ਸਕਦਾ।
ਹੂੰ ਹੂੰ ਨਹੀਂ ਨਹੀਂ, ਕੋਈ ਗੱਲ ਨਹੀਂ, ਚਲੋ ਕੋਈ ਗੱਲ ਨਹੀਂ।
ਆਹ ਤੇ ਕਦੇ ਤੱਕ ਕਦੇ ਘਰ ਘਰ ਦੇ ਮੈਂ ਵਿੱਚ ਗਿਆ ਜਲੰਧਰ ਏਰੀਆ ਦੇ ਵਿੱਚ, ਬਾਕੀ ਮੈਨੂੰ ਪਤਾ ਨਹੀਂ ਮੈਂ ਗਿਆ ਕਿਤੇ ਨਹੀਂ ਗਿਆ।
ਹਾਂ ਹਾਂ,
ਦੁਆਬੇ ਏਰੀਆ ਦੇ ਵਿੱਚ ਮੈਨੂੰ ਕੱਲਾ ਕੱਲਾ ਬੰਦਾ ਜਾਂਦਾ, ਬਿਆਸ ਤੋਂ ਰੱਖ ਕੇ ਲੁਧਿਆਣੇ ਤੱਕ, ਜਿਹਦੇ ਘਰ ਮੈਂ ਨਹੀਂ ਗਿਆ ਰਾਤ ਤੱਕ ਮਾਲ ਲਾਉਂਦੇ ਰਹੇ।
ਹਾਂਜੀ ਹਾਂਜੀ, ਹੂੰ, ਬਿਲਕੁਲ
ਪਹਿਲਾਂ ਆਂਦੇ ਰੋਟੀ ਪਸ਼ੂ ਬੰਨੋ, ਫਿਰ ਰੋਟੀ ਖਾਓ, ਫਿਰ ਕੋਈ ਗੱਲ ਕਰਦੇ ਆ।
ਬਿਲਕੁਲ ਬਿਲਕੁਲ ਭਾਜੀ, ਬਿਲਕੁਲ।
ਸੰਦੀਪ ਜੇ ਧੋਖਾ ਕਰਾਂਗੇ ਆਪਾਂ, 1 ਰੁਪਈਆ ਨਾ ਪਵੇ, ਇਦਾਂ ਆਨਲਾਈਨ ਮੱਝ ਘਰ ਜਦੋਂ ਹੇਰਾ ਫੇਰੀ ਕਰਾਂਗੇ ਪਸ਼ੂ।
ਧੋਖਾ ਤਾਂ ਕਰਨਾ ਹੀ ਨਹੀਂ ਜੀ, ਧੋਖਾ ਕਾਹਦੇ ਕਰਨਾ ਕਿ ਨਹੀਂ?
ਹਾਂਜੀ
ਸਹੀ ਗੱਲ।
ਹਾਂ, ਐਂ ਮਾਲ ਵਿਕੀ ਜਾਂਦਾ। ਹੁਣ ਵੇਖੋ ਉਹ ਤੋਂ ਉੱਪਰ ਕੀ ਹੋਊਗਾ।
ਹਾਂਜੀ,
ਸੰਦੀਪ, ਟੋਹ ਕੇ ਲਿਆਈਦਾ ਘਰ ਚੋਂ ਪਸ਼ੂ ਲਿਆਈਦਾ, ਵੇਖ ਵਿਚਾਰ ਕੇ ਪੈਸੇ
ਹਾਂ ਹਾਂ,
ਕਾਲੀ ਨਹੀਂ ਕਰੀ,
ਦੇ ਕੇ ਲਿਆਈਦਾ, ਅਗਲੇ ਨੇ ਪੈਸੇ ਦੇਣੇ ਆ, ਕਾਲੀ
ਪੈਸੇ ਦੇਣੇ ਭਾਜੀ, ਪੈਸੇ ਦੇਣੇ,
ਪੈਸੇ ਦਿੰਨੇ।
ਨਹੀਂ ਕਰੀਦੀ, ਇਹ ਪਸ਼ੂ ਚੰਗਾ ਲੱਭਣਾ ਟਾਈਮ ਲੱਗਦਾ।
ਕਾਲੀ ਕਰਨੀ ਵੀ ਨਹੀਂ
ਹਾਂਜੀ
ਹਾਂਜੀ, ਤੇ ਇੱਕ ਬੱਕਰੀ ਜੀ ਵਿਖਾ ਦਿਓ ਬਾਹਰ।
ਆਪਾਂ, ਕਾਲੀ ਨਹੀਂ ਕਰਨੀ। ਆਹ ਬੱਕਰੀ ਵਿਖਾ ਦੋ, ਲੈ ਲਿਆ ਵੇਖੋ ਵੀਰ, ਚਲੋ।
ਇਹ ਬੱਕਰੀ ਸੂਈ ਜੇ ਸੰਦੀਪ ਵੀਰ।
ਹੂੰ ਹੂੰ।
ਤੇ
ਆ
ਦੋ ਬੱਕਰੀਆਂ ਮਗਰ ਆ ਜੀ ਆ।
ਅੱਖਾਂ ਬਿੱਲੀਆਂ।
ਬੱਲੀਆਂ।
ਇਹ ਵੀ ਨੀਲੀ ਜਿਹੀ ਆਂਦੀ।
ਬੱਕਰੀਆਂ ਵਿਖਾ ਲਓ ਦੋ।
ਆ ਦਿਖਾ।
ਇਹਦਾ 16,000 ਦੀ ਦੇ ਦਾਂਗੇ, ਹਾਂ ਨਾ।
16,000 ਛੱਡ ਦੋ ਯਾਰ, 15,000 ਦੀ।
ਚੱਲ ਜਾ, ਜਾ।
ਕੁਛ ਨਹੀਂ ਹੁੰਦਾ, ਇੱਥੇ ਪਤਾ ਨੀ ਕਿੰਨੇ ਆਏ ਕਿੰਨੇ ਗਏ, ਕਿ ਨਹੀਂ?
ਨਹੀਂ, ਸਹੀ ਗੱਲ।
ਚਲੋ ਹੋਰ ਬਾਈ ਜੀ ਫਿਰ।
ਬਸ ਠੀਕ ਠਾਕ, ਵਧੀਆ ਜੀ।
ਬੋਲੋ ਫਿਰ ਨੰਬਰ।
ਨੰਬਰ ਹੈਗਾ 98146 24311, 98150 97203, ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਵਿੱਚ ਕਹਿੰਦੇ ਗੋਲੀਆਂ ਖਾਧੀਆਂ, ਗੋਲੀਆਂ ਨਹੀਂ ਕਦੀ ਖਾਧੀਆਂ।
ਪਰ ਇੱਕ ਗੱਲ ਮੈਂ ਵੀ ਨਾਲ ਮੇਰਾ ਨਾ ਹੁਣ ਚਲੋ ਕਮੈਂਟ ਜਿੱਤੇ ਆ ਗਈ ਆ।
ਦੁੱਧ ਪੀਨੇ, ਦੁੱਧ ਪੀਨੇ, ਦੁੱਧ। ਹਾਂਜੀ।
ਅੱਜ ਤੋਂ ਗੁੱਸਾ ਨਾ ਕਰੇ ਮੇਰੇ ਜਿਹੜੇ ਵੀ ਕੋਈ ਵੀਡੀਓ ਵੇਖੇ।
ਹਾਂਜੀ।
ਪਰ ਯਾਰ ਕਮੈਂਟ ਹਿਸਾਬ ਸਿਰ ਕਰਿਆ।
ਸਾਹ ਫਿਰ ਸੰਦੀਪ, ਗੋਲੀਆਂ ਗੋਲੀਆਂ ਸ਼ਰਾਬ ਅਸੀਂ ਮੈਂ ਕਹਿੰਦਾ ਸ਼ਰਾਬ ਅਸੀਂ ਕੱਢਦੇ ਜੋ ਘਰ।
ਵੇਖੋ, ਮੇਰੀ ਇੱਕ ਮਿੰਟ ਗੱਲ ਮੈਂ ਦੱਸਦਾ।
ਦੱਸਦੇ ਆ ਗੱਲ।
ਪਤਾ ਗੱਲ ਕੀ ਆ?
ਹਾਂਜੀ।
ਉਦੋਂ ਮੈਂ ਲੇਟ ਹੋ ਗਿਆ ਤੇ ਮੇਰਾ ਯਾਰ ਮੂਡ ਕਿਤੇ, ਮੈਂ ਉੱਥੇ ਬਹਿ ਗਿਆ ਟੋਲ ਪਲਾਜ਼ੇ ਦੇ।
ਹਾਂਜੀ।
ਤੇ ਕਮੈਂਟ ਆਏ ਕਿ ਸੰਦੀਪ ਨੇ ਦਾਰੂ ਪੀਤੀ। ਦਾਰੂ ਨੂੰ ਅਸੀਂ ਯਾਰ ਉਹ ਨਹੀਂ ਪੀਤੀ ਕਿਤੇ।
ਹਾਂਜੀ।
ਪਰ ਇੱਕ ਗੱਲ ਆ, ਜੇ ਮੇਰੀ ਭੈਣ ਨਾ ਤੁਹਾਡੀ ਵੀ ਭੈਣ ਹੀ ਲੱਗਦੀ ਆ। ਜੋ ਅਸੀਂ ਘਰੇ ਜਾਂਦੇ ਨਾ ਤੇ ਅਸੀਂ ਵੀ ਗਾਂਹ ਜਾ ਕੇ ਭੈਣ ਭੈਣ ਭਰਾਵਾਂ ਹਿਸਾਬ ਹੀ ਵਰਤਦੇ ਆ।
ਹਾਂਜੀ।
ਪਰ ਮੇਰਾ ਵੀਰ ਨਾ ਉਨੀ ਗੱਲ ਕਰਿਆ ਕਰੋ ਜਿੰਨੀ ਕੁ ਲੋੜ ਆ, ਠੀਕ ਹੈ ਨਾ?
ਜੇ ਪੁੱਠਾ
ਪਰ ਮੈਂ ਕਮੈਂਟ ਡਿਲੀਟ ਕਰਦਾ, ਹੁਣ ਜਿਹੜਾ ਕੋਈ ਗਾਲ ਕੱਢੂ ਮੈਂ ਕਮੈਂਟ ਨਹੀਂ ਡਿਲੀਟ ਕਰਨਾ।
ਜੇ ਫਿਰ ਕਮੈਂਟ ਜੇ
ਵੀਰੇ ਖੱਚ ਬੰਦੇ ਜਿਹੜੇ ਆ ਨਾ, ਹਾਂਜੀ।
ਆਪੇ ਜਵਾਬ ਦੇਣਗੇ। ਇਹ ਨਹੀਂ ਗੱਲ ਕੀ ਬਥੇਰੇ ਭਰਾ ਵਾਲੇ ਭੈਣ ਭਰਾ ਜਿਹੜੇ ਪਿਆਰ ਕਰਦੇ ਆ, ਉਹ ਜਿਹੜਾ ਬੰਦਾ ਗਲਤ ਕਮੈਂਟ ਕਰੂਗਾ ਨਾ, ਉਹ ਆਪੇ ਜਵਾਬ ਦੇਣਗੇ।
ਉਹ ਥੱਲੇ ਥੱਲੇ ਵੀਰ ਪੜ੍ਹ ਵੀ ਲਿਆ ਕਰੇ ਫਿਰ ਆਪਣਾ, ਅਗਲੇ ਦਿਨ ਪੜ੍ਹ ਵੀ ਥੱਲੇ ਪੜ੍ਹ ਵੀ ਲਵੇ ਆਪਣਾ।
ਪਤਾ ਗੱਲ ਕੀ ਹੈ, ਨਹੀਂ ਚੰਗਾ ਲੱਗਦਾ ਯਾਰ।
ਇਹੋ ਜਿਹਾ ਬੰਦਾ ਸੰਦੀਪ ਵੀਰਾਂ ਨੂੰ ਪਿੰਡ ਦੱਸੇ, ਇੱਕ ਵਾਰੀ ਦੱਸੀਏ ਇਹਨੂੰ ਵੀ ਕਮੈਂਟ ਕਿੱਦਾਂ ਗਲਤ ਕਰੀਦੀ।
ਘਰ ਗ੍ਰਸਤੀ ਵਾਲੇ ਆ ਆਪਾਂ, ਨਹੀਂ ਚੰਗਾ ਲੱਗਦਾ।
ਕਿਉਂਕਿ ਨੰਬਰ ਚੱਲਣ ਇਹੋ ਜਿਹੇ ਬੰਦੇ ਨਹੀਂ।
ਵੇਖੋ ਭਾਈ ਜੀ, ਸਾਡਾ ਅੱਧੀ ਰਾਤ ਹੋ ਗਈ।
ਇੱਕ ਪਤਾ ਨਹੀਂ ਕਿਹੜਾ ਬੰਦਾ, ਉਹਨੇ ਕਿਤੇ ਠੱਗੀ ਠੁੱਗੀ ਖਾਧੀ ਹੈ ਕਿ ਮੈਂ ਚੈਨਲ ਦਾ ਨਾਂ ਨਹੀਂ ਲੈਂਦਾ।
ਹਾਂਜੀ।
ਉਹ ਪਹਿਲਾਂ ਇਦਾਂ ਆਂਦਾ ਸੀ, ਉਹ ਚੈਨਲ ਤੋਂ ਡੰਗਰ ਨਾ ਲਿਓ, ਕਰਦਾ ਰਹਿਣਾ ਕਮੈਂਟ।
ਹਾਂਜੀ, ਹਾਂਜੀ, ਹਾਂਜੀ।
ਉਹ ਹੁਣ ਕਦੀ ਇਦਾਂ ਕਰਦਾ ਤੇ ਤੂੰ ਤਾਂ ਠੱਗੀ ਖਾ ਗਿਆ। ਤੇ ਦੂਜਿਆਂ ਨੂੰ ਤੂੰ ਕੀ ਕਹਿਣ ਡਿਆ ਵੀ ਇੰਨਾ ਦੁੱਧ ਨਹੀਂ। ਪਿਛਲੀ ਵੈੜ ਸੀ 83,000 ਦੀ ਵੈੜ ਗਈ ਜਲੰਧਰ।
ਹੂੰ ਹੂੰ।
ਜਿੰਨਾ ਲੈਣੀ ਲੱਲੀ ਤੇ ਆਂਦਾ ਸੀ ਇੰਨਾ ਦੁੱਧ ਨਹੀਂ ਵਛੀ ਥੱਲੇ।
ਕਮੈਂਟ ਦਾ ਕਿਹਾ ਕੀਤਾ ਸੰਦੀਪ, ਰੋਜ਼ ਪਸ਼ੂ ਵੇਚੀ ਤੇ ਲਿਆਈ ਦੇ, 30 35 ਸਾਲ ਹੋ ਗਏ ਵਪਾਰ ਕੀਤਾ, ਇਹਦਾ ਕਿਹਾ ਕੀ ਹੋ ਜੂ?
ਬਿਲਕੁਲ ਜੀ, ਬਿਲਕੁਲ।
ਬਾਅਦ ਜੇ ਮੈਂ ਥੱਲੇ ਕਿਹਾ, ਮੈਂ ਜੇ ਤੂੰ ਪਿਓ ਆਪਣੇ ਦਾ ਏਡੀ ਮੈਨੂੰ ਵੈੜ ਕੱਢ ਕੇ ਵਿਖਾ ਫਿਰ।
ਹਾਂ, ਪਤਾ ਗੱਲ ਕੀ ਹੈ, ਨਹੀਂ ਚੰਗੇ ਲੱਗਦਾ ਸਾਡਾ ਯਾਰ।
ਹਾਂ। ਚੰਗੇ ਲੱਗੀਦਾ।
ਸਾਡਾ ਮੂਡ ਕੀਤਾ ਤੇ ਅਸੀਂ ਬਹਿ ਗਏ, ਕੰਮ ਕੰਮ ਘਰੇ
ਕਰੀ ਜਾ, ਇਹੀ ਕਮੈਂਟ ਕਰੀ ਜਾ, ਅਸੀਂ ਹਟਣਾ ਥੋੜਾ, ਸਾਡਾ ਤੇ ਕੰਮ ਹੈ, ਕੰਮ ਕਰਨਾ ਅਸੀਂ।
ਅਸੀਂ ਵੇਖੋ ਟੂਲ ਪਲਾਜ਼ੇ ਬਹਿ ਗਏ ਆ ਤੇ ਸਾਡਾ ਬਈ ਬਹਿ ਗਏ ਤੇ ਬਹਿ ਗਏ ਆ, ਕਿਹੜੀ
ਹਾਂ
ਕਮੈਂਟ ਸੰਦੀਪ ਲਿਖਣ ਤੋਂ ਪਹਿਲਾਂ ਸੋਚ ਸਮਝ ਕੇ ਲਿਖੇ ਕੀ ਕਹਿਣ ਡਿਆ, ਐਵੇਂ ਮੂੰਹ
ਗੱਲ। ਪਤਾ ਗੱਲ ਕੀ ਜੀ, ਵੇਖੋ ਇਹਦੇ 'ਚ ਪਤਾ ਨਹੀਂ ਕਿੰਨੀਆਂ ਭੈਣਾਂ ਮਾਵਾਂ ਵੇਖਦੀਆਂ ਹਨਾ,
ਨਾ ਫਿਰ ਆਪਣੇ ਘਰ ਹੀ ਉਹਨਾਂ ਦੇ ਮਾਵਾਂ ਭੈਣਾਂ
ਮਾਵਾਂ ਇਹੋ ਵੇਂਦੀਆਂ ਵੇਂਦੀਆਂ ਸੰਦੀਪ
ਪਰ
ਹੈਗੀਆਂ ਸਭ।
ਗੁਜਰਾਤੀਆਂ ਵੇਂਦੀਆਂ
ਜਿਹੜੇ ਨੇ ਕਮੈਂਟ ਕਰਦਾ ਉਹਨੂੰ ਪਤਾ ਨਹੀਂਗਾ, ਪਰ 60% ਤਾਂ ਜਨਾਨੀਆਂ ਵੇਖਦੀਆਂ
ਨਾ ਵਹਿੰਦੀਆਂ
ਵੇਂਦੀਆਂ ਵੇਂਦੀਆਂ ਸੰਦੀਪ ਵੇਂਦੀਆਂ ਜ਼ਰੂਰ ਆ।
ਵੀਡੀਓ। ਤੇ ਤੇਰੇ ਘਰ ਵੀ ਜਿਹੜੇ ਤੁਸੀਂ ਕਮੈਂਟ ਕਰਦੇ ਆ ਪੈਕ ਲੈ ਕੇ ਫਲਾਣਾ, ਯਾਰ ਦੱਸੋ ਯਾਰ, ਅਸੀਂ ਤਾਂ ਪੈਸੇ ਚਲੋ ਅਸੀਂ ਸਫਾਈ ਨਹੀਂ ਦੇਣੀ ਸਾਡਾ,
ਨਾ
ਨਹੀਂ ਨਹੀਂ, ਹਾਂਜੀ ਹਾਂਜੀ
ਹਨਾ ਜੀ, ਠੀਕ ਆ, ਗੱਲ ਦੇਣੀ, ਹਾਂ ਠੀਕ ਹੈ ਨਾ, ਪਰ ਨਹੀਂ ਚੰਗਾ ਲੱਗਦਾ ਮੇਰਾ ਭਰਾ ਬਣ ਕੇ।
ਮੁੰਡੇ ਖੁੰਡੇ ਲਾ ਵੀ ਸਕਦੇ, ਲਾ ਵੀ ਸਕਦੇ। ਹਾਂਜੀ।
ਪਰ ਹੁਣ ਆਪਾਂ ਜੋ ਕੋਈ ਗਾਲ ਕੱਢੂ ਮੈਂ ਕਮੈਂਟ ਹੀ ਡਿਲੀਟ ਨਹੀਂ ਕਰਨਾ, ਆਪੇ ਜਵਾਬ ਦੇਣਗੇ, ਬਥੇਰੇ ਪਿਆਰ ਕਰਦੇ, ਏਡੀ ਨਹੀਂ ਗੱਲ ਕੀ।
ਹਾਂਜੀ ਹਾਂਜੀ। ਨਹੀਂ ਨਹੀਂ, ਸਹੀ ਗੱਲ ਸੰਦੀਪ।
ਸਤਿ ਸ਼੍ਰੀ ਅਕਾਲ।